ਆਪਣੇ ਆਪ ਨੂੰ ਇਮਾਨਦਾਰ ਕਹਿਣ ਵਾਲਿਆਂ ਦਾ ਅੱਜ ਇੱਕ ਵਾਰ ਫਿਰ ਤੋਂ ਪਰਦਾ ਫਾਸ਼ ਹੋਇਆ ਹੈ ਤੇ ਇਹਨਾਂ ਦਾ ਜਿਹੜਾ ਦੋਗਲਾ ਚਿਹਰਾ ਨਿਕਲ ਕੇ ਆਮ ਆਦਮੀ ਪਾਰਟੀ ਵਾਲਿਆਂ ਦਾ ਬਾਹਰ ਆ ਗਿਆ ਹੈ। ਇਹ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਹੁਣ ਫਿਰ ਤੋਂ ਜਿਹੜਾ ਕਿ ਕਰੋੜਾਂ ਦਾ ਕਰਜ਼ਾ ਲਿਆ ਗਿਆ ਤੇ ਜ਼ਿੰਦਗੀ 'ਚ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਹੈ ਕਿ ਕਿਸੇ ਮੁੱਖ ਮੰਤਰੀ ਦੇ ਕੋਲੋਂ ਕਰੋੜਾਂ ਦਾ ਕਰਜ਼ਾ ਲੈ ਕੇ ਵੀ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦਿੱਤੀ ਗਈ ਤੇ ਜਿਸ ਤੋਂ ਬਾਅਦ ਪਲਟਵਾਰ ਕਰਦੇ ਹੋਏ ਸੁਖਬੀਰ ਬਾਦਲ ਦਿਖਾਈ ਦੇ ਰਹੇ ਨੇ ਤੇ ਜਿਸ ਦੇ ਦੌਰਾਨ ਉਹਨਾਂ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਕਿ ਲੈ ਕੇ ਪਲਟਵਾਰ ਹੈ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਕੀਤਾ ਹੈ ਤੇ ਜਿਸ ਦੇ ਦੌਰਾਨ ਤਿੱਖੇ ਨਿਸ਼ਾਨੇ ਪੂਰੇ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਹੋਰ ਕੀ ਕਹਿਣਾ ਹੈ।
ਹੁਣ ਹਾਲਾਤ ਕੀ ਹੈ? ਦਿੱਲੀ ਵਿੱਚ ਚੀਫ ਮਿਨਿਸਟਰ ਜੇਲ੍ਹ 'ਚ ਹੈ, ਬੰਦਾ ਜੇਲ੍ਹ 'ਚ ਹੈ, ਆਪਣੀ ਕੁਰਸੀ ਛੱਡ ਨਹੀਂ ਰਿਹਾ, ਫਾਈਲਾਂ ਦਫ਼ਤਰ 'ਚ ਭਰੀ ਜਾਂਦੀਆਂ। ਉਸ ਨਲਾਇਕੀ ਕਰਕੇ ਨਾ ਬੱਚਿਆਂ ਨੂੰ ਕਿਤਾਬਾਂ ਮਿਲ ਰਹੀਆਂ, ਨਾ ਉਹਨਾਂ ਨੂੰ ਹੋਰ ਕੋਈ ਚੀਜ਼ ਆ ਜਿਹੜੀ ਆ ਸੈਂਕਸ਼ਨ ਕਰਨੀ ਚੀਫ ਉਹ ਮਿਲ ਰਹੀਆਂ। ਐਜੂਕੇਸ਼ਨ ਮਾਡਲ ਫੇਲ ਹੋ ਗਿਆ। ਹੈਲਥ ਦੀਆਂ ਵੀ ਦਵਾਈਆਂ ਦੀਆਂ ਫਾਈਲਾਂ, ਡਾਕਟਰਾਂ ਦੀਆਂ ਫਾਈਲਾਂ ਸਾਰੀਆਂ ਹੀ ਕੋਈ ਸਾਈਨ ਨਹੀਂ ਹੋ ਰਹੀਆਂ ਕਿਉਂਕਿ ਚੀਫ ਮਿਨਿਸਟਰ ਜੇਲ੍ਹ 'ਚ ਹੈ। ਜੇ ਜੇਲ੍ਹ ਚਲੇ ਗਿਆ ਤਾਂ ਮਤਲਬ ਕਿਸੇ ਹੋਰ ਨੂੰ ਲਾਉਣ ਦੀ ਬਜਾਏ ਆਪਣੀ ਜਿੱਦ ਪਰਾਈ ਜਾਂਦੇ ਆ, ਪੰਜਾਬ ਹਰਿਆਣਾ ਆਪਣੇ ਦਿੱਲੀ ਨੂੰ ਡੁਬੋ ਰਿਹਾ।
ਪੰਜਾਬ 'ਚ ਵੀ ਹੈਲਥ ਮਾਡਲ ਫੇਲ ਹੋ ਗਿਆ ਜੀ, ਪੰਜਾਬ 'ਚ ਵੀ ਫੇਲ ਹੋ ਗਿਆ।
ਆਈ ਹਾਲਾਤ ਆਈ ਹਾਲਾਤ ਇੱਥੇ ਹੈ। ਚੀਫ ਮਿਨਿਸਟਰ ਨਾਂ ਦਾ ਕੋਈ ਹੈ ਨਹੀਂ। ਭਗਵੰਤ ਮਾਨ, ਮੈਂ ਅਫਸਰਾਂ ਨੇ ਮੈਨੂੰ ਦੱਸਿਆ, ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਫਾਈਲ ਨਹੀਂ ਸਾਈਨ ਕੀਤੀ ਕੋਈ। ਐਨਓਸੀ ਦੀਆਂ ਸਮੱਸਿਆ ਲੋਕੀ ਰੋਈ ਜਾਂਦੇ ਆ, ਬਾਕੀ ਕਿਸੇ ਦੀਆਂ ਪ੍ਰਮੋਸ਼ਨ ਹੈ, ਸੈਲਰੀ ਆ ਨਹੀਂ ਰਹੀ, ਦਵਾਈਆਂ ਦੀਆਂ ਫਾਈਲਾਂ ਨਹੀਂ ਸਾਈਨ ਹੋ ਰਹੀਆਂ, ਸਾਰਾ ਹੀ ਕੰਮ ਰੁਕਿਆ ਪਿਆ।
ਸਰ, ਰੈਵਨਿਊ ਪੰਜਾਬ ਦਾ ਰੈਵਨਿਊ ਪੱਖੋਂ ਫੇਲ ਹੋ ਗਿਆ, ਸ਼ਰਾਬ ਘੁਟਾਲਾ ਪੰਜਾਬ 'ਚ ਹੋਇਆ, ਚੁੱਪ।
ਦੇਖੋ, ਪਹਿਲੀ ਵਾਰ ਹੋਇਆ ਕਿ ਪੱਚੀ ਤਰੀਕ ਤੱਕ ਤਨਖਾਹਾਂ ਨਹੀਂ ਮਿਲੀਆਂ, ਉਹ ਵੀ ਉਦੋਂ ਲੋਨ ਲੈ ਕੇ ਤਨਖਾਹ ਦਿੱਤੀਆਂ। ਕਹਿੰਦੇ ਸੀ ਅਸੀਂ ਇੰਨਾ ਕਮਾਵਾਂਗੇ ਪੈਸਾ ਰੇਤੇ ਤੋਂ, ਕਿੱਧਰ ਗਿਆ? ਆਪ ਲੁੱਟਣ ਤੇ ਲੱਗ ਗਏ, ਸ਼ਰਾਬ ਤੋਂ ਘੁਟਾਲੇ ਕਰੀ ਜਾਂਦੇ ਆ। ਇਹਨਾਂ ਦਾ ਮਾਡਲ ਲੁੱਟਣ ਦਾ ਮਾਡਲ ਹੈ ਜਿਹੜਾ ਇੱਥੇ ਦਿੱਲੀ ਵਾਲਾ ਜਿਹੜਾ ਇੱਥੇ ਇੰਪਲੀਮੈਂਟ ਕਰ। ਹੁਣ ਹਾਲਾਤ ਕੀ ਹੈ? ਦਿੱਲੀ ਵਿੱਚ ਚੀਫ ਮਿਨਿਸਟਰ ਜੇਲ੍ਹ 'ਚ ਹੈ, ਬੰਦਾ ਜੇਲ੍ਹ 'ਚ ਹੈ, ਆਪਣੀ ਕੁਰਸੀ ਛੱਡ ਨਹੀਂ ਰਿਹਾ, ਫਾਈਲਾਂ ਦਫ਼ਤਰ 'ਚ ਭਰੀ ਜਾਂਦੀਆਂ। ਉਸ ਨਲਾਇਕੀ ਕਰਕੇ ਨਾ ਬੱਚਿਆਂ ਨੂੰ ਕਿਤਾਬਾਂ ਮਿਲ ਰਹੀਆਂ, ਨਾ ਉਹਨਾਂ ਨੂੰ ਹੋਰ ਕੋਈ ਚੀਜ਼ ਆ ਜਿਹੜੀ ਆ ਸੈਂਕਸ਼ਨ ਕਰਨੀ ਚੀਫ ਉਹ ਮਿਲ ਰਹੀਆਂ। ਐਜੂਕੇਸ਼ਨ ਮਾਡਲ ਫੇਲ ਹੋ ਗਿਆ। ਹੈਲਥ ਦੀਆਂ ਵੀ ਦਵਾਈਆਂ ਦੀਆਂ ਫਾਈਲਾਂ, ਡਾਕਟਰਾਂ ਦੀਆਂ ਫਾਈਲਾਂ ਸਾਰੀਆਂ ਹੀ ਕੋਈ ਸਾਈਨ ਨਹੀਂ ਹੋ ਰਹੀਆਂ ਕਿਉਂਕਿ ਚੀਫ ਮਿਨਿਸਟਰ ਜੇਲ੍ਹ 'ਚ ਹੈ।
ਜੇ ਜੇਲ੍ਹ ਚਲੇ ਗਿਆ ਤਾਂ ਮਤਲਬ ਕਿਸੇ ਹੋਰ ਨੂੰ ਲਾਉਣ ਦੀ ਬਜਾਏ ਆਪਣੀ ਜਿੱਦ ਪਰਾਈ ਜਾਂਦੇ ਆ, ਪੰਜਾਬ ਹਰਿਆਣਾ ਆਪਣੇ ਦਿੱਲੀ ਨੂੰ ਡੁਬੋ ਰਿਹਾ।
ਪੰਜਾਬ 'ਚ ਵੀ ਹੈਲਥ ਮਾਡਲ ਫੇਲ ਹੋ ਗਿਆ ਜੀ, ਪੰਜਾਬ 'ਚ ਵੀ ਫੇਲ ਹੋ ਗਿਆ।
ਆਹੀ ਹਾਲਾਤ ਆਹੀ ਹਾਲਾਤ ਇੱਥੇ ਹੈ। ਚੀਫ ਮਿਨਿਸਟਰ ਨਾਂ ਦਾ ਕੋਈ ਹੈ ਨਹੀਂ। ਭਗਵੰਤ ਮਾਨ, ਮੈਂ ਅਫਸਰਾਂ ਨੇ ਮੈਨੂੰ ਦੱਸਿਆ, ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਫਾਈਲ ਨਹੀਂ ਸਾਈਨ ਕੀਤੀ ਕੋਈ। ਐਨਓਸੀ ਦੀਆਂ ਸਮੱਸਿਆ ਲੋਕੀ ਰੋਈ ਜਾਂਦੇ ਆ, ਬਾਕੀ ਕਿਸੇ ਦੀਆਂ ਪ੍ਰਮੋਸ਼ਨਾਂ ਹੈ, ਸੈਲਰੀ ਆ ਨਹੀਂ ਰਹੀ, ਦਵਾਈਆਂ ਦੀਆਂ ਫਾਈਲਾਂ ਨਹੀਂ ਸਾਈਨ ਹੋ ਰਹੀਆਂ, ਸਾਰਾ ਹੀ ਕੰਮ ਰੁਕਿਆ ਪਿਆ।
ਸਰ, ਰੈਵਨਿਊ ਪੰਜਾਬ ਦਾ ਰੈਵਨਿਊ ਪੱਖੋਂ ਫੇਲ ਹੋ ਗਿਆ, ਸ਼ਰਾਬ ਘੁਟਾਲਾ ਪੰਜਾਬ 'ਚ ਹੋਇਆ, ਚੁੱਪ।
ਦੇਖੋ, ਪਹਿਲੀ ਵਾਰ ਹੋਇਆ ਕਿ ਪੱਚੀ ਤਰੀਕ ਤੱਕ ਤਨਖਾਹਾਂ ਨਹੀਂ ਮਿਲੀਆਂ, ਉਹ ਵੀ ਉਦੋਂ ਲੋਨ ਲੈ ਕੇ ਤਨਖਾਹ ਦਿੱਤੀਆਂ। ਕਹਿੰਦੇ ਸੀ ਅਸੀਂ ਇੰਨਾ ਕਮਾਵਾਂਗੇ ਪੈਸਾ ਰੇਤੇ ਤੋਂ, ਕਿੱਧਰ ਗਿਆ? ਆਪ ਲੁੱਟਣ ਤੇ ਲੱਗ ਗਏ, ਸ਼ਰਾਬ ਤੋਂ ਘੁਟਾਲੇ ਕਰੀ ਜਾਂਦੇ ਆ। ਇਹਨਾਂ ਦਾ ਮਾਡਲ ਲੁੱਟਣ ਦਾ ਮਾਡਲ ਹੈ ਜਿਹੜਾ ਇੱਥੇ ਦਿੱਲੀ ਵਾਲਾ ਜਿਹੜਾ ਇੱਥੇ ਇੰਪਲੀਮੈਂਟ ਕਰ।